ਫੋਰਡ ਦਾ ਫਰਾਟਾ ਬਾਈ, ਫੋਰਡ ਦਾ ਫਰਾਟਾ ਸੁਣ ਲਿਓ ਜਿਹਨੇ ਸੁਣਨਾ ਹੁਣ। ਲੈ ਬਾਈ, ਲਓ ਜੀ। ਤੇ ਵੀਰੇ ਰੇਟ ਦੱਸੋ ਜਾਇਜ਼ ਜਿਹਾ, ਕਿੰਨੇ ਦਾ ਦੇਣਾ ਵੀ ਤੁਹਾਨੂੰ ਵੀ ਘਾਟਾ ਨਾ ਪਵੇ, ਲੈਣੇ ਵਾਲੇ ਨੂੰ ਵੀ ਉਹ ਨਾ ਹੋਵੇ ਬਸ।
ਭਾਜੀ, 1.15 ਡਿਮਾਂਡ ਰੱਖੀ ਵੀ, ਬਾਕੀ ਮੌਕੇ ਤੇ ਮਾਣ ਤਾਣ ਤੁਹਾਡੇ ਕਹਿਣੇ ਤੇ ਆਪਾਂ ਜਿੱਕਣਾ ਕਹੋਗੇ ਕਰ ਦਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਾਈ ਸਵੇਰੇ ਸਵੇਰੇ ਆਪਣੇ ਪਿੰਡ ਤੋਂ ਹੀ ਵੀਡੀਓ ਬਣਾ ਰਹੇ ਹਾਂ, ਖੇਤਾਂ ਵਿੱਚੋਂ ਬਾਈ। ਤੇ ਇੱਕ ਟਰੈਕਟਰ ਹੈ ਜੀ Ford 3600, ਕੱਲ ਵੀ ਵੀਡੀਓ ਪਾਈ ਸੀ ਆਪਾਂ ਨੇ। ਇੱਕ ਹੋਰ ਟਰੈਕਟਰ ਹੈ ਬਾਈ, ਠੀਕ ਹੈ ਜੀ। ਤੇ ਵੀਰ ਆਪਣੇ ਪਿੰਡ ਦਾ ਹੀ ਹੈ ਜੀ। ਤੇ ਟਰੈਕਟਰ ਆਪਾਂ ਨੇ ਬਾਈ ਸੇਲ ਕਰਨਾ ਹੈ। ਟਰੈਕਟਰ ਬਾਰੇ ਤੁਹਾਨੂੰ ਜਾਣਕਾਰੀ ਵੀਰ ਆਪੇ ਦੇ ਦੂਗਾ, ਠੀਕ ਹੈ ਜੀ। ਤੇ ਵੀਡੀਓ ਦੇ ਵਿੱਚ ਬਣੇ ਰਹੋ, ਆਪਾਂ ਤੁਹਾਨੂੰ ਜਾਣਕਾਰੀ ਦੇ ਦੇਣੀ ਹੈ ਜੀ। ਤੇ ਲੋ ਜੀ ਬਾਈ, ਸਵੇਰ ਦਾ ਨਜ਼ਾਰਾ ਦੇਖੋ, ਬਹੁਤ ਵਧੀਆ ਹੁੰਦਾ। ਤੇ ਸਭ ਤੋਂ ਪਹਿਲਾਂ ਤੁਹਾਨੂੰ ਮਿਲਾਉਂਦੇ ਆ ਵੀਰ ਹਰਮਨ ਨੂੰ। ਵੀਰੇ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਹੈ ਜੀ?
ਹਾਂਜੀ, ਐਨ ਵਧੀਆ ਭਾਜੀ।
ਹੋਰ ਟਰੈਕਟਰ ਦੇਣਾ ਫਿਰ?
ਹਾਂਜੀ ਭਾਜੀ, ਵੇਚਣਾ ਹੈ।
ਓਕੇ ਜੀ। ਬਾਈ ਫੋਰਡ ਵੇਚਣ ਦਾ ਮਨ ਹੈ ਬਾਈ ਦਾ, ਤੁਹਾਨੂੰ ਪਤਾ ਹੁਣ ਗਾਹਾਂ ਗਾਹਾਂ ਨਵੇਂ ਨਵੇਂ ਟਰੈਕਟਰਾਂ ਦਾ ਟ੍ਰੈਂਡ ਆਈ ਜਾਂਦਾ। ਤੇ ਵੀਰ ਨੇ ਫਿਲਹਾਲ ਟਰੈਕਟਰ ਸੇਲ ਏ ਕਰਨਾ, ਲੈਣ ਦਾ ਤਾਂ ਨਹੀਂ ਵਿਚਾਰ ਹਜੇ?
ਨਹੀਂ ਨਹੀਂ ਵੀਰੇ, ਹਜੇ ਕੋਈ ਵਿਚਾਰ ਨਹੀਂ ਲੈਣ ਦਾ।
ਅੱਛਾ, ਠੀਕ ਹੈ ਜੀ। ਤੇ ਚਲੋ ਉਹ ਗੱਲਾਂ 'ਚ ਆਪਾਂ ਹੁਣ ਕਾਹਨੂੰ ਜਾਣਾ, ਆਪਾਂ ਤੁਹਾਨੂੰ ਟਰੈਕਟਰ ਦੇ ਬਾਰੇ ਦੱਸਦੇ ਹਾਂ। ਹਰਮਨ ਵੀਰੇ, ਮਾਡਲ ਕਿਹੜਾ ਟਰੈਕਟਰ ਇਹ?
1992 ਮਾਡਲ ਆ ਵੀਰੇ।
1992?
ਹਾਂਜੀ।
ਠੀਕ ਹੈ ਜੀ। ਤੇ ਤੇਰੇ ਕੋਲ ਟਰੈਕਟਰ ਮੈਂ ਨਾ ਬਹੁਤ ਪੁਰਾਣਾ ਯਾਰ, ਜਦੇ ਅਸੀਂ 14 ਚ ਤਾਂ ਅਸੀਂ ਆਏ ਹੋਏ ਆ ਪਿੰਡ 'ਚ ਝੱਲੀਆਂ 'ਚ।
ਇਹ ਭਾਜੀ 10 ਚ ਲਿਆਂਦਾ ਵਾ ਸੀ।
ਮੈਂ ਉਹੀ ਗੱਲ ਕਰਦਾ ਵੀ ਸਾਡੇ ਆਉਣ ਤੋਂ ਪਹਿਲਾਂ ਦਾ ਮੈਂ ਤੇਰੇ ਕੋਲ ਟਰੈਕਟਰ ਦੇਖਦਾ ਇਹ।
ਹਾਂ, 2010 ਚ ਲਿਆਂਦਾ ਤਾ ਇਹ।
ਹਾਂ।
ਕੰਮ ਕੁਮ ਸਾਰਾ ਓਰੀਜਨਲ ਓਕੇ ਹੋਇਆ ਵਾ ਇਹ।
ਤੂੰ ਤਾਂ ਬਾਅਦ ਚ ਚਲਾਉਣ ਲੱਗਿਆ, ਪਹਿਲਾਂ ਤੇਰਾ ਦਾਦਾ ਚਲਾਉਂਦਾ ਹੁੰਦਾ ਤੈਨੂੰ ਜ਼ਿਆਦਾ।
ਸਬਜ਼ੀ ਦਾ ਕੰਮ ਤਾਂ ਸਾਡਾ ਜ਼ਿਆਦਾ ਆਪਣਾ।
ਹਾਂ, ਹਾਂ, ਹਾਂ।
ਸਬਜ਼ੀ ਦਾ ਕੰਮ ਕਰਕੇ ਰੱਖਿਆ ਵਾ ਤਾ ਫਿਰ ਇਹ।
ਠੀਕ ਹੈ।
ਹਾਂਜੀ।
ਤੇ ਠੀਕ ਆ ਵੀਰੇ, ਟਰੈਕਟਰ ਬਾਈ ਮੈਂ ਵੀ ਚਲਾ ਕੇ ਦੇਖਿਆ, ਬਹੁਤ ਵਧੀਆ ਹੈ, ਚੱਲ ਚਲਾਵੇ ਦਾ ਟਰੈਕਟਰ ਦੇ ਮਰਾੜ ਮਰੂੜ ਵੀ ਨਾਲ ਦੇ ਆ ਬਾਈ। ਠੀਕ ਹੈ ਜੀ। ਤੇ ਚੰਗਾ ਟਰੈਕਟਰ ਹੈ, ਇੰਜਣ ਦੀ ਬਲੋ ਬਲੂ ਨਹੀਂ ਹੈਗੀ ਜਮਾ ਵੀ। ਤੇ ਵੀਰ ਨੇ ਲਿਫਟ ਲੋਡ ਦਾ ਕੰਮ ਵੀ ਬਾਈ ਕਿੱਥੋਂ ਕਰਾ ਕੇ ਲਿਆਂਦਾ?
ਮੈਂ ਨਵੇਂ ਸ਼ਹਿਰ ਤੋਂ ਕਰਾਇਆ।
ਠੀਕ ਹੈ, ਮਾਲਵੇ ਵਾਲਿਆਂ ਦੇ।
ਮਾਲਵਾ ਟਰੈਕਟਰ ਵਰਕਸ਼ਾਪ ਤੋਂ।
ਡਿਸਟ੍ਰੀਬਿਊਟਰ ਕੰਮ ਕਰਾਇਆ ਤਾ?
ਡਿਸਟ੍ਰੀਬਿਊਟਰ ਵੀ ਹੋਇਆ ਵਾ, ਪੰਪ ਵੀ ਹੋਇਆ ਵਾ, ਸਾਰਾ ਲਿਫਟ ਦਾ ਕੰਮ A to Z ਹੋਇਆ ਵਾ ਭਾਜੀ ਦਾ।
ਠੀਕ ਹੈ ਬਾਈ।
ਹਾਂਜੀ।
ਤੇ ਲੋ ਜੀ ਬਾਈ, ਵੀਰ ਕਹਿੰਦਾ ਕੰਮ ਟੋਟਲੀ ਸਾਰਾ ਹੀ ਇਹਦਾ।
ਗੇਅਰ ਪਰ ਵੀ ਪੈਸੇ ਲੱਗੇ ਹੋਏ, ਗੇਅਰ ਵੀ ਸਾਰਾ ਨਵਾਂ, ਗੇਅਰ ਦਾ ਆਇਲ ਵੀ ਨਵਾਂ।
ਗੇਅਰ ਵੀਰੇ ਦੇਖਦੇ ਆ, ਗੇਅਰ ਦਾ ਲੀਵਰੇ ਦੱਸਦਾ ਹੱਥ ਲਾਏ ਤੇ।
ਹਾਂ, ਗੇਅਰ ਦਾ ਵੀ ਕੰਮ ਆਪਣਾ ਸਾਰਾ ਓਕੇ ਹੋਇਆ ਵਾ ਇਹਦਾ।
ਠੀਕ ਹੈ ਜੀ।
ਬੈਟਰੀ ਵੀ ਨਵੀਂ ਰਖਾਈ ਵੀ ਹੈ, ਸੈਲਫ ਵੀ ਹੋਇਆ ਵਾ, ਅਲਟਰਨੇਟਰ ਦਾ ਕੰਮ ਵੀ ਹੋਇਆ ਵਾ ਇਹਦਾ।
ਓਕੇ ਜੀ।
ਹਾਂਜੀ।
ਠੀਕ ਹੈ। ਤੇ ਵੀਰ ਨੇ ਬਾਈ ਇਹ ਮੰਨ ਕੇ ਚਲੋ 25 ਸਾਲ ਹੋ ਗਏ ਟਰੈਕਟਰ ਦਾ, ਸੌਰੀ, 15 ਸਾਲ ਹੋ ਗਏ ਨਾ ਕੋਲ।
15 ਸਾਲ ਹੋ ਗਏ ਸਾਡੇ ਕੋਲ ਭਾਈ।
ਤੇ ਜੋ ਵੀ ਕੰਮ ਹੈ ਸਾਰਾ ਟਾਈਮ ਟੂ ਟਾਈਮ ਹੁੰਦਾ ਰਿਹਾ।
ਪਿੱਛੇ ਲਿੰਕਾਂ ਲੁੰਕਾਂ ਵੀ ਸਾਰੀਆਂ ਦੂਜੀਆਂ ਹੈਵੀ ਪਵਾਈਆਂ ਹੋਈਆਂ।
ਆਜੋ ਦਿਖਾ ਦਈਏ ਬਾਈ। ਠੀਕ ਹੈ ਜੀ। ਥੋੜੀ ਮਰਾੜਾਂ ਨੂੰ ਨਾ ਬਾਈ ਉੱਪਰ ਬਸ ਮਾੜੀ ਮਾੜੀ ਜਰਜੋ ਪਾਈ ਹੋਈ ਆ, ਇਹ ਵੀ ਰੇਗ ਮਾਰਨਾ ਉੱਤਰ ਜਾਣੀ ਆ। ਆ ਉੱਪਰ ਨਾ ਪਈ ਹੋਈ ਆ, ਉਦਾਂ ਮਰਾੜ ਬਹੁਤ ਵਧੀਆ ਪਏ ਆ ਬਾਈ, ਕਿਤੋਂ ਦਾਗੀ ਨਹੀਂ ਹੈਗੇ ਮਰਾੜ।
ਆਹ ਇਹ ਲਿੰਕਾਂ ਲੁੰਕਾਂ ਸਾਰੀਆਂ 60 ਵਾਲੀਆਂ ਪਵਾਈਆਂ ਵੀ ਆ।
ਹਾਂ, ਲਿੰਕਾਂ ਵੀਰ ਨੇ ਬਾਈ ਹੈਵੀ ਪਾਈਆਂ ਹੋਈਆਂ। ਆ ਵੀ ਲਿੰਕਾਂ ਬਾਈ ਦੂਈਆਂ ਪਈਆਂ ਹੋਈਆਂ, ਹੈਵੀ ਪਈਆਂ ਹੋਈਆਂ ਪੱਤੀ ਵਾਲੀਆਂ।
ਹਾਂਜੀ।
ਠੀਕ ਹੈ, ਆ ਵੀ ਲੱਗਿਆ ਹੋਇਆ ਲੱਪੇ ਜੇ ਬਾਈ ਰੂਟਾ ਰਾਟਾਵੀਟਰ ਚਲਾਉਣ ਨੂੰ। ਤੇ ਨੰਬਰ ਬਾਈ ਦੇ HR ਇਹ?
7 ਫੁੱਟਾ ਰੋਟਾਵੇਟਰ ਵੀ ਖਿੱਚਦਾ ਹੈ। ਹਾਂਜੀ, HR ਹੈ ਜੀ।
ਠੀਕ ਹੈ ਬਾਈ, ਮਰਾੜ ਦੇਖੋ, ਨਾਲ ਦੇ ਮਰਾੜ ਆ ਓਰੀਜਨਲ ਬਾਈ ਇਹ। ਠੀਕ ਹੈ ਜੀ।
ਤੇ ਨਹੀਂ ਤਾਂ ਮਗਰਾੜਾਂ ਨੂੰ ਦੇਖੋ ਜੀ, ਥੱਲੇ ਦੇ ਇਹਨਾਂ ਚੀਜ਼ਾਂ ਦੇ ਜਰ ਜੁਰ ਲੱਗ ਜਾਂਦੀ, ਐਨ ਵਧੀਆ ਪਏ ਆ ਕੁੱਲ ਮਿਲਾ ਕੇ। ਆਹ ਡੰਡੇ ਡੁੰਡੇ ਵੀ ਦੇਖੋ ਨਾਲ ਦੇ ਲੱਗੇ ਹੋਏ ਅਜੇ ਤੱਕ। ਠੀਕ ਹੈ ਬਾਈ। ਤੇ ਬਾਕੀ ਤੁਹਾਨੂੰ ਆਪਾਂ ਸਟਾਰਟ ਸਟੂਟ ਕਰਕੇ ਸਾਰਾ ਕੁਝ ਦਿਖਾਉਂਦੇ ਆ। ਤੇ ਜਾਲੀ ਵੀਰੇ ਨਵੀਂ ਪਾਈ ਹੈ, ਹਨਾ?
ਜਾਲੀ ਨਵੀਂ ਪਾਈ ਹੈ ਜੀ।
ਓਕੇ, ਠੀਕ ਹੈ। ਬੰਪਰ ਬੁੰਪਰ ਲੱਗਿਆ, ਬੰਪਰ ਥੋੜਾ ਜਿਹਾ ਬਾਈ ਬੈਂਡ ਹੋਇਆ ਵਾ, ਸਿੱਧਾ ਹੋ ਜਾਊਗਾ ਇਹ ਵੀ। ਇੱਧਰ ਨੂੰ ਆ ਜਾਓ ਬਾਈ। ਪੰਪ ਨਾਲ ਦਾ ਹੀ ਆ, ਹੈਂ?
ਪੰਪ ਨਾਲ ਦਾ ਹੀ ਹੈ ਜੀ।
ਓਕੇ ਜੀ, ਪੰਪ ਨਾਲ ਦਾ ਭਾਈ, ਡਾਇਫਰਾਮ ਵਾਲਾ। ਤੇ ਰਿਮਾਂ ਨੂੰ ਬਾਈ ਰੰਗ ਵੱਜਿਆ ਹੋਇਆ, ਪਹਿਲਾਂ ਦਾ ਹੀ ਆ ਇਹ?
ਆਪ ਕਰਵਾਇਆ ਤਾ ਰੰਗ ਤਾਂ।
ਅੱਛਾ।
ਰੰਗ ਆਪ ਕਰਾਇਆ ਤਾ ਜੀ ਰਿਮਾਂ ਨੂੰ।
ਠੀਕ ਆ ਵੀਰੇ, ਠੀਕ ਆ, ਠੀਕ ਆ। ਤੇ ਵੀਰੇ ਮਾੜੀ ਮਾਰੋ ਤਾਂ ਸੈਲਫ ਟਰੈਕਟਰ ਨੂੰ, ਦੇਖੀਏ, ਆਵਾਜ਼ ਸੁਣਾਈਏ। ਫੋਰਡ ਦਾ ਫਰਾਟਾ ਬਾਈ, ਫੋਰਡ ਦਾ ਫਰਾਟਾ ਸੁਣ ਲਿਓ ਜਿਹਨੇ ਸੁਣਨਾ ਹੁਣ। ਲੈ ਬਾਈ, ਲਓ ਜੀ। ਫੋਰਡ ਦਾ ਫਰਾਟਾ ਬਾਈ, ਫੋਰਡ ਦਾ ਫਰਾਟਾ ਸੁਣ ਲਿਓ ਜਿਹਨੇ ਸੁਣਨਾ ਹੁਣ। ਲੈ ਬਾਈ, ਲਓ ਜੀ। ਆਵਾਜ਼ ਕਰੋ ਚੈੱਕ ਬਾਈ, ਬਹੁਤ ਸੋਹਣੀ ਆਵਾਜ਼ ਹੈ। ਬਲੋ ਸ਼ਲੋ ਦੀ ਬਾਈ ਗਾਰੰਟੀ ਹੋਊਗੀ ਟਰੈਕਟਰ ਦੀ, ਠੀਕ ਆ। ਭਾਫ ਭੂਫ ਜਮਾ ਨਹੀਂ ਹੈਗੀ ਟਰੈਕਟਰ ਦੀ, ਚੰਗਾ ਟਰੈਕਟਰ ਹੈ ਕੁੱਲ ਮਿਲਾ ਕੇ ਸਾਰਾ ਹੀ। ਠੀਕ ਹੈ ਜੀ। ਲਓ ਜੀ, ਖੜਤ ਬੜਤ ਟਰੈਕਟਰ ਦੀ ਪੂਰੀ ਚੰਗੀ ਐ ਨਾ, ਸੀਟ ਸੂਟ ਵੀ ਵਧੀਆ ਲੱਗੀ ਵੀ ਹੈ। ਤੇ ਪ੍ਰੈਸ਼ਰ ਪ੍ਰੂਸ਼ਰ ਵਧੀਆ ਵੀਰੇ?
ਹਾਂਜੀ ਹਾਂ, ਚੈੱਕ ਕਰਾ ਦੋ।
ਲੋ ਬਾਈ, ਪ੍ਰੈਸ਼ਰ ਦੇਖ ਲਓ। ਕਰਦੇ ਹਮ ਵੀਰੇ, ਬੰਦ ਕਰਦੇ। ਬਾਕੀ ਉਦਾਂ ਲੀਕੇਜ ਵਗੈਰਾ ਵੀ ਕੋਈ ਨਹੀਂ ਹੈਗੀ ਹੈ ਨਾ?
ਲੀਕੇਜ ਕੋਈ ਨਹੀਂ ਹੈਗੀ।
ਅੱਛਾ, ਬੈਟਰੀ ਵੀ ਤੂੰ ਕਹਿੰਦਾ ਨਵੀਂ ਲੱਗ ਬਾਈ, ਬੈਟਰੀ ਵੀ ਦਿਖਾ ਦੇ, ਕੋਈ ਚੱਕਰ ਨਹੀਂ। ਆਪਾਂ ਨੇ ਬਾਈ ਚੰਗੀ ਤਰ੍ਹਾਂ ਦਿਖਾ ਦੇਣਾ ਵੀ ਕਿਸੇ ਨੇ ਲੈਣਾ ਹੋਇਆ ਬਾਈ ਬੰਦੇ ਦਾ ਉਹ ਨਾ ਹੋਵੇ। ਲੈ ਬਾਈ, ਬੈਟਰੀ ਮੁੰਡੇ ਨੇ ਮਰਾਉਣ ਦੀ ਜਮਾਂ ਨਵੀਂ ਰਖਾਈ ਫਿਰਦਾ ਲੈ। ਠੀਕ ਹੈ ਜੀ।
ਇੱਕ ਸਾਲ ਵੀ ਨਹੀਂ ਅਜੇ ਹੋਇਆ ਬੈਟਰੀ ਰਖਾਈ ਨੂੰ।
ਅੱਛਾ ਵੀਰੇ।
ਹਾਂਜੀ।
ਠੀਕ ਹੈ, ਇਹਦਾ ਬੈਟਰੀ ਬਾਈ 4-5 ਸਾਲ ਨਹੀਂ ਕਿਤੇ ਜਾਂਦੀ ਹੈਗੀ ਵੀਰੇ। ਠੀਕ ਹੈ ਭਾਈ।
ਬਾਕੀ ਚਾਰੇ ਚੱਕੇ ਗਰੀਸ ਆ, ਚਾਰੇ ਸੀਲਾਂ ਨਵੀਆਂ ਪਈਆਂ ਵੀਆਂ, ਉਹ ਵੀ ਕਰਾਉਣ ਦੀ ਲੋੜ ਨਹੀਂ ਹੈਗੀ, ਸਰਵਿਸ ਹੋਈ ਵੀ ਇਹਦੀ।
ਓਕੇ। ਅੱਛਾ ਜੀ। ਅੱਛਾ ਜੀ, ਤੇਲ ਤੂਲ ਬਦਲਿਆ ਵਾ ਜਾਣੀ ਕਿ।
ਹਾਂਜੀ, ਤੇਲ ਤੂਲ ਸਾਰਾ ਕੁਝ ਬਦਲਿਆ ਵਾ।
ਠੀਕ ਹੈ ਬਾਈ। ਤੇ ਵੀਰ ਕੋਲ ਆਏ ਨਹੀਂ ਹੈਗਾ ਵੀ ਬਹੁਤੀ ਵੀ ਇਹਦੇ ਨਾਲ 10 ਕਿੱਲਿਆਂ ਦੀ ਖੇਤੀ ਕਰੀ ਵੀ ਆਪਣੇ ਉਹ ਮੇਰੇ ਹਿਸਾਬ ਨਾਲ।
1.5 ਕਿੱਲਾ ਭਾਜੀ।
ਅੱਛਾ, ਆਪਣੀ ਜ਼ਮੀਨ ਬਾਈ ਵੀ ਪਹਿਲਾਂ ਵੀਰ ਨੇ ਸਬਜ਼ੀ ਦਾ ਕੰਮ ਕਰਦੇ ਸੀ, ਹੁਣ ਥੋੜੇ ਜਿਹੇ ਦਾਦਾ ਜੀ ਢਿੱਲੇ ਰਹਿਣ ਲੱਗ ਗਏ, ਉਹਦੇ ਕਰਕੇ ਹੁਣ ਖੇਤੀਬਾੜੀ ਦਾ ਮੈਂ ਕਹਿੰਦਾ ਕੰਮ ਛੱਡਤਾ, ਵੀਰ ਕਰਦਾ ਨੌਕਰੀ।
1.5 ਕਿੱਲਾ ਆਪਣਾ ਹੀ ਆ। ਹਾਂਜੀ।
ਠੀਕ ਹੈ, ਤਾਂ ਕਰਕੇ ਹੀ ਮੈਨੂੰ ਲੱਗਦਾ ਦੇਣ ਦਾ ਮਨ ਹੈ ਵੀਰੇ।
ਹਾਂਜੀ ਹਾਂਜੀ, ਤਾਂ ਹੀ ਦੇਣ ਦਾ ਮਨ ਹੈ।
ਠੀਕ ਹੈ। ਮਾੜਾ ਜਿਹਾ ਬਾਈ ਤੁਹਾਨੂੰ ਸਟੀਅਰਿੰਗ ਸਟੂਰਿੰਗ ਦਾ ਵੀ ਜਮਾਂ ਹੀ ਓਕੇ ਐ ਨਾ, ਕੋਈ ਆਏ ਨਹੀਂ ਹੈਗੀ ਜਿਵੇਂ ਸਟੀਅਰਿੰਗ ਦੇ ਵਿੱਚ ਪਲੇ ਹੁੰਦੀ, ਜਮਾਂ ਹੀ ਨਹੀਂ, ਜਮਾਂ ਹੀ ਨਾ ਮਾਤਰ ਜੀ, ਜਿੰਨੀ ਕਿ ਨਾਰਮਲ ਜੀ ਹੁੰਦੀ ਉਨੀ ਕੁ ਹੈ ਬਸ। ਠੀਕ ਹੈ ਜੀ। ਤੇ ਬਾਕੀ ਹੁਣ ਆਪਾਂ ਤੁਹਾਨੂੰ ਦੱਸ ਦਿੰਦੇ ਇਹਦਾ ਰੇਟ ਬਾਰੇ ਚਾਨਣਾ ਪਾ ਦਿੰਦੇ ਆ ਵੀ ਕਿੰਨੇ ਕੁ ਦਾ ਟਰੈਕਟਰ ਤੁਹਾਨੂੰ ਮਿਲੂਗਾ। ਠੀਕ ਹੈ ਜੀ, ਮਾਣ ਤਾਣ ਵਾਲਾ ਰੇਟ ਤੁਹਾਨੂੰ ਪਤਾ ਮਾੜਾ ਮੋਟਾ ਆਪਣਾ ਹੁੰਦਾ। ਤੇ ਵੀਰ ਵੈਸੇ ਮੈਨੂੰ ਕਹਿੰਦਾ ਸੀ ਵੀ ਤੁਸੀਂ ਲੈ ਲਓ ਟਰੈਕਟਰ, ਤੇ ਸਾਡਾ ਬਾਈ ਹੈਗਾ ਮਾਮਲਾ ਪਿੰਡ ਵਾਲਾ, ਠੀਕ ਹੈ ਜੀ, ਤੇ ਵੀਰ ਨੂੰ ਵੀ ਲੋੜ ਹੈ। ਠੀਕ ਹੈ, ਆਪਾਂ ਮਹਾਰਾਜ ਦੀ ਕਿਰਪਾ ਨਾਲ ਆਪਣੇ ਕੋਲ ਟਰੈਕਟਰ ਬਹੁਤ ਹੈ ਪਹਿਲਾਂ ਹੀ। ਤੇ ਵੀਰੇ ਰੇਟ ਦੱਸੋ ਜਾਇਜ਼ ਜਾਂ ਕਿੰਨੇ ਦਾ ਦੇਣਾ, ਵੀ ਤੁਹਾਨੂੰ ਵੀ ਘਾਟਾ ਨਾ ਪਵੇ, ਲੈਣੇ ਵਾਲੇ ਨੂੰ ਵੀ ਉਹ ਨਾ ਹੋਵੇ ਬਸ।
ਭਾਜੀ 1.15 ਡਿਮਾਂਡ ਰੱਖੀ ਵੀ, ਬਾਕੀ ਮੌਕੇ ਤੇ ਮਾਣ ਤਾਣ ਤੁਹਾਡੇ ਕਹਿਣੇ ਤੇ ਆਪਾਂ ਜਿੱਕਣਾ ਕਹੋਗੇ ਕਰ ਦਾਂਗੇ।
ਓਕੇ ਜੀ।
ਹਾਂਜੀ।
1.15 ਜੀ।
1.15।
ਠੀਕ ਆ, ਮਾਣ ਤਾਣ ਵਧੀਆ ਕਰ ਦੂੰਗੇ?
ਕਰ ਦਾਂਗੇ, ਤੁਹਾਡੇ ਕਹਿਣੇ ਜਿੱਕਣਾ ਤੁਸੀਂ ਕਹਿ ਦੋਗੇ ਉਕਣਾ ਕਰ ਦਾਂਗੇ ਆਪਾਂ ਬਾਕੀ।
ਚਲੋ ਠੀਕ ਆ ਵੀਰੇ। ਤੇ ਵੀਰ ਕਹਿੰਦਾ 1.15 ਬਾਈ ਆਪਾਂ ਨੇ ਮੁੱਲ ਕਰ ਦੇਣਾ ਟਰੈਕਟਰ ਦਾ। ਠੀਕ ਹੈ ਜੀ ਬਾਈ, ਟਰੈਕਟਰ ਦੇ ਜੋ ਬਾਈ ਨੇ ਦੱਸਿਆ ਰੁਪਈਏ ਲਾਏ ਹੋਏ, ਕੰਮ ਹੋਇਆ ਵਾ, ਟਰੈਕਟਰ ਦੀ ਜੋ ਕੰਡੀਸ਼ਨ ਹੈ ਓਰੀਜਨਲ ਦੀ, ਠੀਕ ਹੈ ਜੀ, ਉਹਦੇ ਹਿਸਾਬ ਨਾਲ ਬਾਈ ਨੇ ਰੁਪਈਏ ਬਹੁਤੇ ਜ਼ਿਆਦਾ ਨਹੀਂ ਮੰਗੇ ਬਾਈ, ਜਾਇਜ਼ ਹੀ ਮੰਗੇ ਆ। ਤੇ ਬਾਈ ਕਹਿੰਦੇ ਇਹਦੇ ਵਿੱਚੋਂ ਮਾਣ ਤਾਣ ਵਧੀਆ ਕਰ ਦੂੰਗੇ ਆਪਾਂ। ਠੀਕ ਹੈ ਜੀ। ਤੇ ਬਾਈ ਫੋਰਡ ਤੁਸੀਂ ਦੇਖ ਲਿਓ ਨੈੱਟ ਤੇ, ਚਲੋ ਆਪਾਂ ਕਿਸੇ ਨੂੰ ਉਹ ਨਹੀਂ ਕਹਿੰਦੇ, ਹਰੇਕ ਬੰਦੇ ਨੇ ਆਪਣੇ ਆਪਣੇ ਹਿਸਾਬ ਕਿਤਾਬ ਨਾਲ ਰੇਟ ਪਾਇਆ ਵਾ ਹੁੰਦਾ, ਪਰ ਜਿਹੜੀ ਗੱਲ ਦੀ ਤੁਹਾਨੂੰ ਵੀਰ ਨੇ ਕਿਹਾ ਵੀ ਕੰਮ ਹੋਇਆ ਵਾ, ਇਹ ਗੱਲ ਦੀ ਆਪਾਂ ਵੀ ਤੁਹਾਨੂੰ ਗਾਰੰਟੀ ਦੇਵਾਂਗੇ ਬਾਈ। ਠੀਕ ਹੈ ਜੀ। ਟਰੈਕਟਰ ਇੰਜਣ ਟਰੈਕਟਰ ਦਾ ਬਲੋ ਦਿਖਾ ਗਿਆ, ਲਿਫਟ 'ਚ ਕੋਈ ਦਿੱਕਤ ਹੋਈ, ਠੀਕ ਹੈ ਜੀ, ਹੋਰ ਹੈ ਜੀ, ਠੀਕ ਹੈ ਜੀ।
ਗੇਅਰ 'ਚ ਗੇਅਰ ਦਾ ਵੀ ਕੰਮ ਐਨ ਓਕੇ ਹੋਇਆ ਬਾਈ।
ਬ੍ਰੇਕਾਂ ਬਰੂਕਾਂ ਓਕੇ ਲੱਗਦੀਆਂ?
ਬ੍ਰੇਕਾਂ ਵੀ ਮੈਸੀ ਵਾਲੇ ਲੈਦਰ ਪਵਾਇਆ ਹੋਇਆ ਵੀ।
ਅੱਛਾ।
ਪਟਿਆ ਮੋਰਿੰਡੇ ਤੇ ਬਣਵਾ ਕੇ ਲਿਆਇਆ ਤਾ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਬ੍ਰੇਕਾਂ ਦਾ ਵੀ ਕੰਮ ਐਨ ਓਕੇ ਹੋਇਆ ਵਾ।
ਬਾਈ ਫੋਰਡ ਜਿਹੜੇ ਬੰਦੇ ਨੇ ਰੱਖੇ ਹੋਏ ਆ ਨਾ ਅੱਜ ਦੀ ਘੜੀ, ਅੱਜ ਜਿਹਨਾਂ ਕੋਲ ਹੈਗੇ ਆ, ਮਤਲਬ ਕਿ ਸ਼ੌਂਕ ਵਾਲੇ ਬੰਦਿਆਂ ਕੋਲੇ ਫੋਰਡ ਆ, ਹਨਾ ਜੀ।
ਸ਼ੌਂਕ ਵਾਲਿਆਂ ਕੋਲੇ ਹੈ ਜੀ।
ਹਾਂ, ਨਹੀਂ ਤਾਂ ਹਰੇਕ ਬੰਦਾ ਟਰੈਕਟਰ ਹੋਰ ਚਲੋ ਬਹੁਤ ਆ ਗਏ ਮਾਰਕੀਟ ਦੇ ਵਿੱਚ। ਤੇ
ਇਹਦੇ ਵਰਗਾ ਚਲਾਵਾ ਹੀ ਨਹੀਂ ਭਾਜੀ ਕਿਸੇ ਟਰੈਕਟਰ ਦਾ।
ਅੱਛਾ ਜੀ,
ਬਹਾਈ ਤਾਂ ਮੈਂ ਸਾਰੇ ਟਰੈਕਟਰ ਨਾਲ ਕਰਕੇ ਦੇਖ ਲਈ, ਪਰ ਇਹਦੇ ਵਰਗੀ ਬਹਾਈ ਦਾ ਸਵਾਦ ਹੀ ਨਹੀਂ ਹੈਗਾ ਜੀ।
ਠੀਕ ਆ ਵੀ।
ਨਾ ਪਾਵਰ ਸਟੀਅਰਿੰਗ ਨਾ ਕੁਛ ਆ, ਫਿਰ ਵੀ ਕਟਾਈ ਬਹੁਤ ਵਧੀਆ ਇਹਦੀ।
ਅੱਛਾ, ਐ ਨਾ ਵੀਰੇ ਤੁਸੀਂ ਕੰਮ ਕੁਮ ਟਾਈਮ ਟੂ ਟਾਈਮ ਕਰਾਈ ਜਾਂਦੇ, ਚੱਕੇ ਚੁੱਕੇ ਗਰੀਸ ਹੋ ਗਏ, ਹੋਰ ਤਾਂ ਚੱਲ ਇਹਨੂੰ ਹੋਣਾ ਕਿਆ ਏ।
ਕੱਦੂ 'ਚ ਵੀ ਚੱਲਿਆ ਹੀ ਨਹੀਂ ਹੈਗਾ ਇਸ ਵਾਰੀ ਤਾਂ।
ਇਹਦਾ ਬਾਈ ਮਾੜੀ ਮੋਟੀ ਓਸ ਊਸ ਪਈ ਵੀ, ਉੱਦਾਂ ਟਰੈਕਟਰ ਸੁੱਕਾ ਹੈ, ਕਿਤੋਂ ਲੀਕ ਸਲਾਬ ਨਹੀਂ ਹੈਗੀ ਟਰੈਕਟਰ ਨੂੰ। ਠੀਕ ਹੈ ਜੀ, ਸੁੱਕਾ ਟਰੈਕਟਰ ਹੈ ਜਮਾਂ ਹੀ। ਤੇ ਬਾਕੀ ਭਾਈ ਮੇਰੇ ਪਿੰਡੇ ਆ ਸ਼ਾਇਦ ਟਰੈਕਟਰ, ਵੀਰ ਕਹਿੰਦਾ ਵੀ ਤੇਰੇ ਘਰੇ ਖੜਾ ਜਾਣਾ, ਕਿਉਂਕਿ ਵੀਰ ਜਾਂਦਾ ਬਾਈ ਡਿਊਟੀ, ਜੇ ਹੋ ਸਕਦਾ ਮੇਰਾ ਟਾਈਮ ਲੱਗਿਆ ਤਾਂ ਮੈਂ ਰੋਪੜ ਵੀ ਲੈ ਜਾਊਂਗਾ ਟਰੈਕਟਰ ਨੂੰ, ਪਰ ਸਾਡੇ ਕੋਲ ਰੋਪੜ ਵੀ ਜਗ੍ਹਾ ਪੂਰੀ ਪੂਰੀ ਲਾਉਣ ਨੂੰ ਟਰੈਕਟਰ।
ਕੋਈ ਨਹੀਂ, ਤੁਹਾਡੇ ਘਰੇ ਹੀ ਖੜੂਗਾ ਭਾਜੀ ਟਰੈਕਟਰ।
ਹਾਂਜੀ ਹਾਂ, ਕਿਉਂਕਿ ਆਇਆ ਵੀਰੇ ਕਈ ਵਾਰ ਹੁਣ ਆਇਆ ਆਪਣੇ ਕੋਲ ਤਾਂ ਗਾਹਕ ਦਾ ਵੀਰੇ ਕਦੇ ਨਹੀਂ ਪਤਾ ਕਦ ਆ ਜਾਣਾ ਆਪਣਾ, ਤਾਂ ਕਈ ਵਾਰ ਮਹਾਰਾਜ ਦੀ ਕਿਰਪਾ ਨਾਲ ਫੋਨ ਤੇ ਵੀ ਸੌਦਾ ਹੋ ਜਾਂਦਾ ਬੰਦੇ ਨਾਲ, ਹਨਾ।
ਮੈਂ ਤਾਂ ਫਿਰ 9 ਵਜੇ ਕੰਮ ਪਰ ਚਲੇ ਜਾਂਦਾ ਤਾਂ 11 10 ਵਜੇ ਆਉਂਦਾ, ਸੌਦਾ ਹੋ ਜਾਂਦਾ ਜੀ।
ਤੇ ਤਾਂ ਕਰਕੇ ਟਰੈਕਟਰ ਆਪਣੇ ਪਿੰਡੇ ਘਰੇ ਖੜਾ ਲੈਣਾ ਭਾਈ, ਕਿਸੇ ਨੇ ਦੇਖਣਾ ਹੋਇਆ ਤਾਂ ਮੇਰੇ ਘਰੇ ਆ ਕੇ ਦੇਖ ਜਿਓ। ਤੇ ਨੰਬਰ ਵੀ ਮੈਂ ਆਪਦਾ ਹੀ ਪਾ ਦੂੰਗਾ, ਕਿਉਂਕਿ ਵੀਰ ਥੋੜ੍ਹਾ ਜਿਹਾ ਹਜੇ ਫੋਨ ਫਾਨ ਕਈ ਵਾਰ ਜ਼ਿਆਦਾ ਆ ਜਾਂਦੇ ਆ, ਤੇ ਮੁੰਡਾ ਕਰਦਾ ਬਾਈ ਡਿਊਟੀ ਰੋਪੜ ਇਹ। ਠੀਕ ਹੈ ਜੀ। ਤੇ ਬਾਕੀ ਬਾਈ ਮਾਣ ਤਾਣ ਹੋਇਆ ਜਿੰਨਾ ਮੈਂ ਵੀਰ ਨੂੰ ਪੁੱਛ ਕੇ ਤੁਹਾਡਾ ਮੌਕੇ ਤੇ ਕਰ ਦੂੰਗਾ, ਠੀਕ ਨਹੀਂ ਵੀਰੇ?
ਠੀਕ ਹੈ ਜੀ, ਠੀਕ।
ਹਾਂ, ਇਦਾਂ ਹੋ ਜਾਂਦੀ ਗੱਲ। ਤੇ ਬਾਕੀ ਠੀਕ ਹੈ ਵੀਰੇ, ਹੋਰ ਤਾਂ ਨਹੀਂ ਦੱਸਣਾ ਕੁਛ?
ਨਹੀਂ ਨਹੀਂ ਭਾਜੀ, ਬਸ ਆਹੀ ਸੇਲ ਕਰਨਾ ਆਪਾਂ, ਓਕੇ।
ਓਕੇ ਹੈ ਜੀ, ਬਸ ਠੀਕ ਹੈ।
ਹਾਂਜੀ।
ਸੋ ਭਾਈ ਜਿਹਨੇ ਵੀ ਦੇਖਣਾ, ਪਿੰਡ ਆਪਣਾ ਹੈਗਾ ਜੀ ਰੋਪੜ ਦੇ ਅੱਗੇ ਵੀ ਆਪਾਂ ਦੱਸਿਆ, ਜਿਹੜੇ ਵੀ ਨਵੇਂ ਦੇਖ ਰਹੇ ਆ ਵੀਡੀਓ 'ਚ, ਪਿੰਡ ਆਪਣਾ ਰੋਪੜ ਦੇ ਜਮਾ ਨੇੜੇ ਹੀ ਆ ਬਾਈ, 5-6 ਕਿਲੋਮੀਟਰ ਤੇ ਪੈ ਜਾਂਦਾ ਪਿੰਡ ਮਾਲਾ ਝੱਲੀਆਂ, ਝੱਲੀਆਂ ਖੁਰਦ, ਛੋਟੀ ਝੱਲੀਆਂ ਵੀ ਕਹਿ ਦਿੰਦੇ, ਉੱਥੇ ਖੜਾ ਜੀ। ਠੀਕ ਆ, ਆ ਕੇ ਦੇਖ ਲਿਓ ਬਾਈ, ਚਲਾ ਚਲੂ ਕੇ ਆਪਣੀ ਤਸੱਲੀ ਕਰ ਲਿਓ।
ਠੀਕ ਹੈ ਜੀ। ਤੇ ਬਾਕੀ ਜੋ ਵੀ ਹੈ ਗੱਲਬਾਤ ਤੇ ਫੋਨ ਤੇ ਮੇਰਾ ਵੀਰ ਨਾ ਬਾਈ ਬਹੁਤਾ ਕੋਈ ਸੌਦਾ ਕਰਿਓ, ਆ ਕੇ ਆਪਣਾ ਦੇਖ ਕੇ ਚਲਾ ਕੇ ਫੇਰ ਸੌਦਾ ਕਰ ਲਿਓ। ਖੇਤ ਖੂਤ ਤਾਂ ਫਿਲਹਾਲ ਵਿਹਲੇ ਹੈ ਨਹੀਂ ਬਾਈ ਵਾਹੁਣ ਵੂਹਣ ਨੂੰ। ਠੀਕ ਆ, ਹੁਣ ਤਾਂ ਸਾਨੂੰ ਉਦਾਂ ਹੀ ਟਰਾਈ ਮਾਰ ਕੇ ਦੇਖਣੀ ਪੈਣੀ ਟਰੈਕਟਰ ਦੀ। ਮਰਾੜ ਮਰੂੜ ਐਨ ਵਧੀਆ ਪਏ ਆ ਬਾਈ, ਕਿਤੋਂ ਖਰਾਬ ਨਹੀਂ ਹੈਗੇ। ਮਰਾੜ ਦੇਖ ਲਓ ਅੰਦਰ, ਐਨ ਸਾਫ਼ ਪਏ ਆ। ਟਾਇਰ ਬਾਈ ਪਿਛਲੇ ਟਾਇਰ ਤਾਂ ਲਗਭਗ 20 ਕੁ ਪੈਸੇ, ਮੂਹਰਲੇ ਟਾਇਰ ਅੱਧੇ ਕੁ ਖੜੇ ਆ। BKT ਦੇ ਟਾਇਰ ਆ ਮੂਹਰਲੇ, ਪਿਛਲੇ ਟਾਇਰ ਲਗਭਗ ਨੇੜੇ ਆ ਬਾਈ। ਇੱਕ ਦੋ ਜੋੜੀਆਂ ਆਪਣੇ ਕੋਲ ਪਈਆਂ ਹੈਗੀਆਂ ਟਾਇਰਾਂ ਦੀਆਂ ਮੇਰੇ ਘਰੇ, ਜੇ ਕਿਸੇ ਨੇ ਲੈਣੇ ਹੋਣ ਆਪਾਂ ਜਾਇਜ਼ ਰੇਟ ਦੇ ਵਿੱਚ ਦੇ ਦਾਂਗੇ। ਅੱਧੇ ਕੁ ਟਾਇਰ, ਇੱਕ ਬਾਈ 60 ਪੈਸੇ ਟਾਇਰ ਪਏ ਆ ਗੁੱਡੀਅਰ ਦੇ ਪਿਛਲੇ, ਉਹ ਵੀ ਦੇ ਦਾਂਗੇ ਜੇ ਕਿਸੇ ਨੇ ਪਾਉਣੇ ਹੋਏ। ਠੀਕ ਹੈ ਜੀ। ਤੇ ਬਾਕੀ ਠੀਕ ਹੈ ਭਰਾ। ਤੇ ਠੀਕ ਹੈ ਜੀ, ਵੀਡੀਓ ਦੇ ਵਿੱਚ ਇੰਨਾ ਹੀ ਬਾਈ। ਤੇ ਹੋਰ ਵੀ ਕਿਸੇ ਮੇਰੇ ਵੀਰ ਨੇ ਟਰੈਕਟਰ ਖਰੀਦਣਾ ਜਾਂ ਵੇਚਣਾ ਹੁੰਦਾ ਤਾਂ ਆਪਣੇ ਨਾਲ ਜਰੂਰ ਸੰਪਰਕ ਕਰ ਸਕਦਾ ਜੀ। ਤੇ ਐਤਕੀ ਬਰਸੀਨ ਬਾਈ ਦੇਖੋ ਲੇਟ ਲਾਇਆ ਥੋੜਾ, ਉੱਧਰ ਵੀ ਲਾਇਆ ਵਾ ਐਤਕੀ, ਇੱਧਰ ਵੀ ਕਿਆਰਾ ਬੀਜਤਾ ਬਰਸੀਨ ਦਾ। ਬਾਕੀ ਗੰਨੇ ਨੂੰ ਵੀ ਕੱਲ ਪਾਣੀ ਲਾਤਾ। ਤੇ ਇਸ ਵਾਰ ਗੰਨੇ ਦੀ ਬਾਈ ਆਪਾਂ ਨੇ ਦੋ ਤਿੰਨ ਬੁਨਾਈਆਂ ਕਰਾਤੀਆਂ, ਗੰਨਾ ਇਸ ਵਾਰ ਆਪਣਾ ਗਿਰਿਆ ਨਹੀਂ ਹੈਗਾ। ਤੇ ਤਿੰਨ ਬੁਨਾਈਆਂ ਹੋ ਗਈਆਂ ਗੰਨੇ ਦੀਆਂ, ਉਹਦਾ ਬਹੁਤ ਫਾਇਦਾ ਰਿਹਾ। ਇੱਕ ਆਪਾਂ ਨੇ ਗੰਨਾ ਲਾਇਆ ਸਿੱਧਾ ਸੀਗਾ 3, 3.5 ਫੁੱਟ ਤੇ, ਉਹਦਾ ਵੀ ਫਰਕ ਰਿਹਾ। ਠੀਕ ਹੈ ਜੀ। ਬਾਕੀ ਕਣਕਾਂ ਕੁਣਕਾਂ ਬਹੁਤ ਵਧੀਆ ਫਿਲਹਾਲ ਦੀ ਘੜੀ, ਮਹਾਰਾਜ ਦੀ ਕਿਰਪਾ ਹੈ। ਤੇ ਅੱਜ ਦੇ ਵਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਸਾਰੇ ਵੀਰਾਂ ਦਾ ਧੰਨਵਾਦ।